ਲੈ ਵੀ ਮਿੱਤਰਾ, ਕੀ ਹਾਲ ਚਾਲ ਏ? ਆ ਜਿਹੜਾ ਸ਼ੂਟ ਹੈ ਉਹ ਨਹੀਂ ਹੋਇਆ। ਸ਼ੂਟ ਕਿਉਂ ਨਹੀਂ ਹੋਇਆ? ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ। ਛੋਟਾ ਬੱਚਾ ਸਮਝ ਕੇ ਹਮਕੋ ਨਾ ਡਰਾਨਾ ਰੇ।
ਦੁਬਾਰੇ ਬੋਲ
ਤੂੰ ਕਹਿ ਕਰਕੇ ਡੂਬੀ ਡੂਬੀ ਡੰਪਮ ਕਹੀਂ ਕਿ ਡੂਬੀ ਡੂਬੀ ਡੰਪਮ। ਨਾਮ ਕੀ ਹੈ?
ਡਿੰਪਲ ਸ਼ਰਮਾ।
ਡਿੰਪਲ ਸ਼ਰਮਾ। ਸ਼ਰਮਾ ਨਾ ਪੁੱਤ, ਚੰਗਾ ਹੈਲੋ ਕਰ ਦੇ, ਹੈਲੋ ਕਰ ਦੇ ਪੁੱਤ, ਕਰਦੀ ਹੈਲੋ। ਦਸ ਰੁਪਏ ਦੇ ਦੂੰ, ਹੁਣ ਕਰ ਦੇ ਹੈਲੋ। ਤੁਸੀਂ ਹਿਸਾਬ ਹੀ ਲਾ ਲਿਆ ਮਤਲਬ, ਤਾਂ ਕਰਕੇ ਅਸੀਂ ਸ਼ੂਟ ਨਹੀਂ ਕੀਤਾ। ਕੋਈ ਜਵਾਕ ਬਹੁਤ ਨਿਆਣੇ ਪੰਜਵੀਂ ਚ ਪੜ੍ਹਦੇ, ਵਿਚਾਰੀ ਕੁੜੀ ਨਾ ਪੰਜਵੀਂ ਪੜ੍ਹਦੇ ਹੋ ਤੂੰ? ਹਾਂ, ਸੋ ਇਹ ਬੱਚਾ ਸਾਡਾ ਪੰਜਵੀਂ ਚ ਪੜ੍ਹਦਾ ਹੈ, ਉਹ ਵਿਚਾਰੀ ਅੱਠਵੀਂ ਵਾਲੀ ਹੈ। ਹੈਂ, ਹੁਣ ਇਹਨੂੰ ਕੀ ਪੁੱਛੀ ਵੀ ਕਦੋਂ ਬਾਹਰ ਜਾਏਂਗੀ ਪਈ ਹੈ, ਹਜੇ ਤਾਂ ਵਿਚਾਰੀ ਨੌਵੀਂ ਦਸਵੀਂ ਚ ਰੁਲੀ ਫਿਰਦੀ ਹੈ ਮੰਨ ਲਓ। ਤੇ ਇੱਧਰ ਤੁਹਾਨੂੰ ਦਿਖਾ ਦਿੰਦਾ, ਦੇਖੋ ਮੈਂ ਕਿੰਨੇ ਵਾਰੀ ਕਿਹਾ ਵੀ ਨਸ਼ਿਆਂ ਤੋਂ ਦੂਰ ਰਿਹਾ ਕਰੋ। ਉਹ ਹੱਥ ਇੱਧਰ ਹੋ ਗਿਆ, ਮੈਂ ਤੁਹਾਨੂੰ ਵੈਸੇ ਸਾਰਿਆਂ ਨੂੰ ਕਿਹਾ, ਸਾਰਿਆਂ ਨੂੰ ਕਹਿੰਦੀ ਮਿੱਤਰੋ ਨਸ਼ੇ ਪੱਤੇ ਤੋਂ ਆਪਾਂ ਨੇ ਕੀ ਰਹਿਣਾ ਹੈ?
ਦੂਰ ਰਹਿਣਾ।
ਦੂਰੇ ਦੂਰੇ
ਹਾਂ, ਤੂੰ ਪੱਕਾ ਰਿਹਾ ਕਰ, ਠੀਕ ਹੈ?
ਦੂਰੇ ਜੀ ਦੂਰੇ।
ਹਾਂ, ਨਹੀਂ ਨਹੀਂ, ਸਿਆਣਾ ਜਿਹਾ ਮੁੰਡਾ। ਕਿਹੜੀ ਕਲਾਸ ਕਿਹੜੀ ਹੈ ਮੇਰਾ ਭਰਾ ਤੇਰੀ?
ਟੈਂਥ ਕਲਾਸ, ਗਿਆਰ੍ਹਵੀਂ ਦੇ, ਦਸਵੀਂ ਦੇ ਪੇਪਰ ਦਿੱਤੇ ਨੇ।
ਸੋਚ ਲੈ, ਮੈਂ ਉਰੀ ਆ, ਐਨੇ ਸੋਚ ਐਨੇ ਮੈਂ ਹੋਰ ਨਾਲ ਗੱਲਬਾਤ ਕਰ ਲੈਣਾ।
ਦਸਵੀਂ ਦੇ ਪੇਪਰ ਦਿੱਤੇ ਨੇ ਜੀ।
ਪੱਕੀ ਗੱਲ ਹੈ? ਕਿੰਨਵੀਂ ਚ ਹੋਏਗਾ ਹੁਣ?
ਹਾਂਜੀ, ਪੱਕੇ। ਗਿਆਰ੍ਹਵੀਂ ਜੀ, ਪਲੱਸ ਵਨ, ਪਲੱਸ ਵਨ।
ਹਜੇ ਵੀ ਸੋਚ ਲੈ। ਆਹ ਅੰਗਰੇਜ਼ੀ ਵੀ ਆ ਗਈ ਤੀ ਓਏ। ਅੰਗਰੇਜ਼ੀ ਚ ਕਹਿ ਆਪਦੇ ਆਪ ਨੂੰ ਬਾਰੇ।
ਪਲੱਸ ਵਨ ਚ ਹੋਊਂਗਾ ਜੀ ਮੈਂ।
ਠੀਕ ਹੈ, ਪਲੱਸ ਵਨ ਚ ਹੋਏਗਾ।
ਟੈਂਥ 'ਚ।
ਹੋਇਆ ਜਾਂ ਹੋਣਾ ਜੀ?
ਤਾਂ ਪੇਪਰ ਦੇ ਲਈ ਗਿਆਰ੍ਹਵੀਂ ਚ ਹੋਵਾਂਗਾ।
ਕਿਵੇਂ ਸੱਤਵੀਂ ਚ ਲੱਗਦਾ ਹੈ? ਕੋਈ ਲੋੜ ਆ ਦਿਮਾਗ 'ਚ ਮੈਨੂੰ ਐ ਦੱਸ।
ਨਹੀਂ।
ਇਹ ਵੀ ਭਰਾਵੋ ਅੱਠਵੀਂ ਦਸਵੀਂ ਵਾਲੇ ਜਵਾਕ ਨੇ। ਤੁਸੀਂ ਬਾਈ ਕਿਹੜੀ ਕਲਾਸ ਚੋਂ?
ਅੱਠਵੀਂ ਚ ਪੇਪਰ ਦੇ ਤੇ ਨੌਵੀਂ ਚ ਹੋਣਾ।
ਅੱਠਵੀਂ ਪੇਪਰ ਦੇ ਤੇ ਨੌਵੀਂ ਚ ਹੋਣਾ ਬਾਈ ਤੁਸੀਂ, ਚੰਗੀ ਗੱਲ ਹੈ। ਤੁਸੀਂ ਸਰਦਾਰ ਸਾਹਿਬ?
ਟੈਂਥ।
ਟੈਂਥ ਦੇ ਵਿੱਚ।
ਮੈਂ ਪਲੱਸ ਟੂ ਚ
ਪਲੱਸ ਟੂ ਜਾ ਬਾਈ। ਚਲੋ ਥੋੜਾ ਜਿਹਾ ਮੈਚੁਰ ਮੁੰਡਾ ਸਾਡੇ ਨਾਲ ਹੈਗਾ ਹੈਗਾ।
ਪਲੱਸ ਟੂ ਚ।
ਆ ਵੀ ਬਾਈ ਪਲੱਸ ਟੂ ਵਾਲਾ ਹੈਗਾ। ਕਾਕੂ ਚਾਚੀ ਕਰ ਦੋ, ਚਾਚੀ ਕਰ ਦੇ ਪੁੱਤ, ਚਾਚੀ ਕਰ ਦੇ। ਬਹੁਤ ਸਿਆਣੀ ਕੁੜੀ ਹੈ, ਭੋਲੀ ਜਿਹੀ ਕੁੜੀ ਹੈ। ਤੇ ਤੁਸੀਂ ਭੈਣ ਅੱਠਵੀਂ ਚੋਂ? ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਦੋ ਖੁੰਡ ਵੀ ਬੈਠੇ ਨੇ ਜਿਹੜੇ ਜਵਾਕਾਂ ਜੀ ਬੈਠੇ ਨੇ। ਉਮਰਾਂ ਟੱਪ ਗਿਆ ਚੰਦਰੇ, ਹਾਜੀ ਵੀ ਅੱਠਵੀਂ ਨੌਵੀਂ ਦੀ ਫਿਰਦੇ ਨੇ। ਕਿੰਨੀ ਸਾਲ ਦੀ ਏਜ ਹੋ ਗਈ ਮਹਾਰਾਜ ਜੀ?
ਸੈਵਨਟੀਨ।
ਸਤਾਰਾਂ। ਤੁਹਾਡੀ ਜੀ?
ਨਾਈਨਟੀਨ।
ਉੱਨੀ। ਉਹ ਉੱਨੀ ਸਾਲਾਂ ਦੀ ਹੈ, ਸਤਾਰਾਂ ਸਾਲ ਦੀ ਹੈ, ਧੱਕ ਪੂਰੀ ਪਾਉਂਦੇ ਮਿੱਤਰੋ ਅੰਗਰੇਜ਼ੀ ਬੋਲ ਕੇ। ਤੇ ਉਧਰ ਸਾਡੀ ਮੈਡਮ ਖੜੀ ਹੈ। ਹਮ ਸਤਿ ਸ੍ਰੀ ਅਕਾਲ ਜੀ। ਐਨੀ ਸਮਾਈਲ ਨਾ ਮਾਰ, ਮੈਂ ਖੁਸ਼ ਹੋ ਜਾਣਗੇ ਸਾਰੇ ਜੀ। ਨਾਮ ਕੀ ਹੈ ਤੁਹਾਡਾ ਜੀ?
ਅਮਨ।
ਅਮਨ ਜੀ, ਅਮਨ, ਅਮਨ, ਠੀਕ ਹੈ ਜੀ। ਤੁਹਾਡਾ ਮੈਮ ਨਾਮ ਕੀ ਹੈ ਜੀ?
ਸਿਮਰਨ।
ਤੁਸੀਂ ਤਾਂ ਵੀਡੀਓ ਦੇਖੀਆਂ ਦੀਆਂ ਨਾ ਸਾਡੀਆਂ ਜੀ, ਕਿਵੇਂ ਲੱਗਦਾ ਕਨਸੈਪਟ ਠੀਕ ਲੱਗਦਾ ਜੀ?
ਹਾਂਜੀ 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 ਹਾਂਜੀ।
ਖੁਸ਼ ਹੋ ਜੀ ਸਾਡੇ ਤੋਂ?
ਹਾਂਜੀ।
ਕੋਈ ਲੱਗਦਾ ਤੁਹਾਨੂੰ ਨਿੱਕੀ ਬਾਹਲੀ ਕਰ ਦਿੰਦਾ ਕਰੀ ਜੀ? ਪਹਿਲਾਂ ਕਹਿ ਦਿਓ, ਦੇਖੋ ਸਾਰੇ ਦੇਖਦੇ ਜੀ ਹੁਣ।
ਨਹੀਂ ਨਹੀਂ ਸਰ।
ਠੀਕ ਹੈ ਜੀ, ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਮਿੱਤਰੋ ਹਾਸਾ ਖੇਡਾ ਕਰਦੇ ਆ ਨਾ। ਫਿਲਹਾਲ ਇਹ ਤਾਂ ਨਹੀਂ ਕਿਸੇ ਦੀ ਵੀਡੀਓ ਸ਼ੂਟ ਹੋਈ ਹੈ। ਤੇ ਚੱਲੀਏ ਫਿਰ ਬਲਕਾਰ ਆਪਾਂ। ਇਹ ਪਹਿਲਾ ਇੰਸੀਡੈਂਟ ਜਿੱਥੇ ਅਸੀਂ ਬਿਨਾਂ ਸ਼ੂਟ ਕਰੇ ਮੁੜ ਕੇ ਗਏ ਆ, ਕਿਉਂਕਿ ਇੱਕੋ ਚੀਜ਼ ਕਹੂੰਗਾ ਕਿ ਛੋਟਾ ਬੱਚਾ ਸਮਝ ਕੇ ਹਮਕੋ ਨਾ ਡਰਾਨਾ ਰੇ, ਡੂਬੀ ਡੂਬੀ ਡੰਪਮ।
ਵਿਚਾਰੀ ਭੋਲੀ ਯਾਰ, ਕੀ ਇਹਨਾਂ ਨਾਲ ਗੱਲਾਂ ਬਾਤਾਂ ਕਰੀ। ਤਾਂ ਹੀ ਅਸੀਂ ਪਰ ਸ਼ੂਟ ਮਿੱਤਰੋ ਕੈਂਸਲ ਕਰਤਾ ਨਾ ਵੀ ਚਲੋ ਰਹਿਣ ਦੇਣਾ, ਨਿਆਣੇ ਜਵਾਕ ਨੇ ਹਜੇ ਨਾ। ਜਦੋਂ ਮਿੱਤਰੋ ਥੋੜੀ ਪਲੱਸ ਟੂ ਹੋ ਗਈਆਂ, ਬਾਰ੍ਹਵੀਂ ਕਲੀਅਰ ਹੋ ਗਈਆਂ, ਵਧੀਆ ਸੈਂਟਰ 'ਚ ਵਗ ਗਏ।
ਨਾਲ ਦੀ ਨਾਲ ਮੈਸੇਜ।
ਬਸ ਕਿੱਥੇ ਮੈਸੇਜ ਕਿੱਥੇ ਕਰਨਾ ਤੁਸੀਂ?
student mehkma ਪਚਵੰਜਾ ਜੀ।
ਬਸ ਮੈਸੇਜ ਕਰ ਦਿਓ, ਕੋਈ ਚੱਕਰ ਨਹੀਂ, ਉੱਥੇ ਆਪਾਂ ਆ ਜਾਂਗੇ, ਠੀਕ ਹੈ। ਇੱਕ ਮੌਕੇ 'ਚ ਮੇਰੀ ਲੜਾਈ ਹੋ ਗਈ, ਆਏਗਾ ਤੂੰ?
ਆਉਂਗਾ ਹੀ ਆਉਂਗਾ। ਲੜਾਈ ਤਾਂ ਚੱਲਦੀ ਰਹਿੰਦੀ ਜੀ, ਇਹ ਤਾਂ ਰੋਜ਼ ਦੀ ਕੰਮ ਹੈ।
ਹੈਂ? ਅੱਛਾ, ਰੋਜ਼ ਹੀ ਕੰਮ ਹੈ।
ਇਹ ਤਾਂ ਇਹ ਤਾਂ ਆਉਂਦੀ ਜਾਂਦੀ ਆਉਣ ਜਾਣ ਦੀ ਖੇਡ ਹੈ ਜੀ।
ਅੱਛਾ, ਤੂੰ ਮਾੜਾ ਬਦਮਾਸ਼ ਤੂੰ ਆ ਉਹ।
ਇਹ ਤਾਂ ਆਉਣ ਜਾਣ ਦੀ ਖੇਡ ਹੈ ਜੀ।
ਬਸ ਜੇ ਮੇਰੀ ਲੜਾਈ ਹੋ ਗਈ ਤੂੰ ਆ ਜੀ, ਮੈਂ ਤੈਨੂੰ ਕਾਲ ਕਰੂੰਗਾ ਤੂੰ।
ਨਾ ਜੀ ਨਾ ਜੀ, ਤੁਹਾਡੇ ਨਾਲ ਕਦੋਂ ਲੜਾਂਗੇ ਜੀ?
ਉਹ ਮੇਰੇ ਨਾਲ ਨਹੀਂ ਲੜਦਾ, ਜੇ ਮੇਰੀ ਕਿਸੇ ਨਾਲ ਲੜਾਈ ਹੋਊਗੀ ਤੂੰ ਆ ਜੀ, ਮੈਂ ਤੈਨੂੰ ਸੱਦੂਗਾ, ਠੀਕ ਹੈ।
ਹਾਂ ਜੀ, ਆ ਜਾਂਗੇ।
ਮੈਂ ਨਹੀਂ ਚਾਹੁੰਦਾ ਮੇਰੇ ਕੱਲੇ ਥਾਪੜੇ ਪੈਣ, ਤੇਰੇ ਬਰਾਬਰ ਪਵਾਉਂਗਾ।
ਕੋਈ ਨੀ। ਨਾ ਜੀ ਨਾ, ਮੈਨੂੰ ਕੁੱਟ ਦੇਣਗੇ ਜੀ, ਮੈਨੂੰ ਕੁੱਟ ਦੇਣਗੇ ਜੀ, ਤੁਹਾਨੂੰ ਕੁੱਟ ਦੇਣਗੇ, ਮੈਨੂੰ ਕਿਵੇਂ ਛੱਡਣਗੇ ਜੀ ਉਹ?
ਹੈਂ, ਗੱਲ ਤਾਂ ਸਹੀ ਹੈ। ਚੱਲ ਜੇ ਆਪਣੇ ਥਾਪੜੇ ਪੈ ਗਿਆ, ਆਪਾਂ ਕਿਹੜਾ ਇਸ ਨੂੰ ਦੱਸਣਾ ਹੈ, ਠੀਕ ਹੈ। ਮੈਂ ਤਾਂ ਕਦੇ ਥਾਪੜੇ ਤਾਂ ਨਹੀਂ ਖਾਧੇ ਤੱਕ ਲੜਾਈ ਜਿੰਨੀ ਵਾਰੀ ਵੀ ਹੋਈ ਹੈ। ਪਏ ਨੇ, ਮੈਂ ਲਾ ਲਿਆ ਹਿਸਾਬ, ਪਏ ਨੇ।
ਨਾ ਜੀ ਨਾ ਜੀ, ਨਾ ਜੀ ਨਾ ਜੀ, ਨਾ ਜੀ।
ਹੈਂ, ਚੱਲ ਠੀਕ ਹੈ, ਉਹ ਪੜ੍ਹਿਆ ਕਰ ਚੰਗਾ ਬੱਚੇ, ਧਿਆਨ ਲਾ ਕੇ, ਠੀਕ ਹੈ ਬਾਈ, ਪੜ੍ਹਿਆ ਕਰੋ। ਚੱਲ ਮੈਂ ਵੀ ਸੀਰੀਅਸ ਗੱਲਾਂ ਬਾਤ ਦੋ ਚਾਰ ਕਰਦੇ ਹਾਂ, ਪੜ੍ਹਾਈ ਨਹੀਂ ਕੰਮ ਆਉਣਾ ਮਿੱਤਰੋ ਨਾ। ਇੱਕ ਵਾਰ ਥੋੜ੍ਹੀ ਪਲੱਸ ਟੂ ਗ੍ਰੈਜੂਏਸ਼ਨ ਹੋ ਗਈ, ਫਿਰ ਤੁਸੀਂ ਆਪਣੇ ਰਾਹਾਂ ਤੇ ਹੋ ਜਾਓਗੇ ਤੇ ਉਹਨਾਂ ਰਾਹਾਂ ਵਰਗੀ ਮੌਜ ਵੀ ਕੋਈ ਨਹੀਂ ਹੈਗੀ। ਆ ਸਾਡਾ ਕੈਮਰਾਮੈਨ ਲਾ ਲਓ, ਅੱਸੀ ਹਜ਼ਾਰ ਰੁਪਏ ਕਮਾਉਂਦਾ ਮਹੀਨੇ ਦਾ ਕੈਮਰਾਮੈਨ ਦਾ, ਥੋੜ੍ਹਾ ਸੱਤਰ ਹਜ਼ਾਰ ਰੁਪਏ ਕੋਈ ਹੋਰ ਲੈ ਲੈਂਦਾ ਤਾਂ ਚਲੋ ਦਸ ਹਜ਼ਾਰ ਹੀ ਮਿਲਦਾ ਹੈ। ਹੈ ਆ ਸਾਡੇ ਨਾਲ ਵਾਲਾ ਲਾ ਲਓ, ਆਹ ਦੇਖੋ, ਆਹ ਜਿਹਨੇ ਦੇਖੋ ਜੈਕਟ ਪਾਈ, ਪਤਾ ਕਿੰਨੇ ਦੀ ਹੈ? ਕਿੰਨੇ ਦੀ ਤੇਰੇ ਹਿਸਾਬ ਨਾਲ ਇਹ?
ਇਹ ਹੈਗੀ ਆ ਪੰਜ ਹਜ਼ਾਰ ਦੀ।
ਤੂੰ ਸਭ ਤੋਂ ਵੱਡਾ ਗੱਪ ਮਾਰਿਆ ਓਏ, ਇੰਨੀ ਉਮੀਦ ਤਾਂ ਮੈਂ ਨਹੀਂ ਕਦੇ ਲਾਈ ਸੀ। ਮਤਲਬ ਮਹਿੰਗੀਆਂ ਚੀਜ਼ਾਂ ਪਾਉਂਦਾ, ਕਹਿਣ ਦਾ ਭਾਵ ਇਹ ਸੀ।
ਚਲੋ ਉਹੀ ਮੈਂ ਤਾਂ ਹੀ ਕਿਹਾ ਮਹਿੰਗੀ ਚੀਜ਼ ਹੈ ਜੀ।
ਹਾਂ ਹਾਂ, ਮਹਿੰਗੀ ਚੀਜ਼ਾਂ, ਮਹਿੰਗੀ ਚੀਜ਼ਾਂ। ਮੈਂ ਤਾਂ ਆਪ ਹੁਣ ਦੇਖੀ ਵੀ ਇੰਨੀ ਮਹਿੰਗੀ ਆ ਉਹ, ਮੈਂ ਤਾਂ ਪਤਾ ਹੀ ਨਹੀਂ ਸੀ ਵੀ ਸੇਲ ਤੋਂ ਲੈਤੀ ਤਿੰਨ ਸੌ ਵਾਲੀ ਤੇ ਬਸ ਕੁਝ ਨਹੀਂ ਕਿਹਾ ਮੈਂ, ਗਾਹਾਂ ਨਹੀਂ ਦੱਸਣਾ। ਤੇ ਆਹ ਦੋ ਕੁੜੀਆਂ ਨੇ, ਇਹਨਾਂ ਦੀ ਆਇਲਸ ਚੱਲ ਰਹੀ ਹੈ ਜੀ।
ਹਾਂਜੀ।
ਆਇਲਸ ਕਰ ਰਹੇ ਹੋ ਪੀਟੀ ਇੱਥੇ?
ਆਈਲੈਟਸ।
ਨਾ, ਕਿਹੜਾ ਪਿੰਡ ਕਿਹੜਾ ਜੀ?
ਚੁੱਕੀ।
ਹੈਂ,
ਚੁੱਕੀ ਅਸ਼ਰਫ।
ਚੁੱਕੀ। ਤੁਹਾਡਾ ਜੀ?
ਸ਼ਾਦੀਪੁਰ।
ਸ਼ਾਦੀਪੁਰ। ਇਹ ਟਾਈਮ ਨਾਲ ਹੀ ਫੇਰੇ ਪੂਰੇ ਕਰਾਉਣਗੇ। ਤੇ ਚਲੋ ਠੀਕ ਹੈ, ਮੈਂ ਤੁਰਾਂ ਨਾ ਤੇ ਵਲੌਗ ਸੀ ਬੱਚੇ ਲੈ ਮਿੱਤਰੋ, ਫਿਰ ਸਾਰੇ ਜਵਾਕ ਹੈਲੋ ਕਰ ਦੋ, ਫਿਰ ਆਪਾਂ ਕਰੀਏ ਬਾਏ ਬਾਏ।
ਹੈਲੋ।
ਇਹ ਬਾਏ ਬਾਏ ਹੁੰਦਾ ਵਾ, ਹੈਲੋ ਐ ਹੁੰਦਾ, ਭੁੱਲ ਗਏ ਸੀ, ਭੁੱਲ ਗਏ ਸੀ। ਠੀਕ ਹੈ, ਆ ਹੁਣ ਆਇਆ ਹੈਲੋ ਕਰੇਗਾ, ਬਾਏ ਕਰਾਂਗੇ, ਮੈਂ ਵੀ ਭੁੱਲ ਗਿਆ ਥੋੜਾ। ਠੀਕ ਹੈ, ਬਾਏ ਕਰਾਂਗੇ। ਲੈ ਮਿੱਤਰੋ ਤਿੰਨ ਤੇ ਮੈਂ ਤੁਸੀਂ ਵੀ ਇੱਧਰ ਆ ਜਾਓ, ਇਕੱਠੇ ਨੇ ਬਾਏ ਕਰਨਾ, ਫਿਰ ਆਪਾਂ ਵੀਡੀਓ ਦੀ ਸਮਾਪਤੀ ਕਰੀਏ। ਆਜੋ ਜੀ, ਆਜੋ ਆਜੋ ਆਜੋ। ਤੇ ਲੈ ਮਿੱਤਰੋ ਤਿੰਨ ਤੇ ਕਰਨਾ, ਠੀਕ ਹੈ, ਬਾਏ ਬਾਏ। ਇੱਕ ਦੋ ਤਿੰਨ।
Bye bye bye.
ਸੋਚ ਲੈ ਪੁੱਤ, ਸੋਚ ਲੈ, ਕਿਹੜੇ ਹੱਥ ਨਾਲ ਕਰਨਾ ਹੁਣੀ ਸੋਚ ਲੈ, ਕਿਹੜੇ ਹੱਥ ਨਾਲ ਕਰੇਗਾ ਬਾਏ ਬਾਏ? ਇੱਧਰ ਨਾ ਕਰੇਗਾ, ਬਸ ਠੀਕ ਹੈ। ਦੁਬਾਰਾ ਤਿੰਨ ਕਹਾਂ ਮੈਂ? ਇੱਕ ਦੋ, ਬੋਲ ਪੁੱਤ ਪਿੱਛੇ ਬੋਲ, ਇੱਕ ਇੱਕ।
ਬੰਨ ਪੁੱਤ ਬੰਨ ਕਹਿ ਟੂ ਬੋਲ ਵੀ ਓਏ। ਤੇ ਨਿਆਣੇ ਨਿਆਣੇ ਬੱਚੇ ਆ, ਨਿਆਣੇ ਨਿਆਣੇ ਗੱਲਾਂ ਨੇ ਮਿੱਤਰੋ। ਸੋ ਬਲੌਗ ਨਾਲ ਬਣੇ ਰਹੋ ਹਨਾ। ਸੋ ਅੱਜ ਦਾ ਬਲੌਗ ਮਾਫੀ ਚਾਹੁੰਦੇ, ਵੀਡੀਓ ਪ੍ਰੋਪਰ ਸ਼ੂਟ ਨਹੀਂ ਹੋ ਸਕੀ। ਤੇ ਲੈ ਮਿੱਤਰੋ, ਕਰਦਾ ਸਾਰਿਆਂ ਬਾਏ ਬਾਏ ਤੇ ਇਕੱਠੇ ਨੇ ਕਹਿਣਾ ਕਿ ਸਾਰੇ student mehkma channel ਨੂੰ
ਫੋਲੋ।
ਤੂੰ ਗੱਲਾਂ ਫੋਲੋ ਕਰਾਉਣ ਨੂੰ ਫਿਰਦਾ, ਬਾਕੀ ਸਾਰੇ ਸਬਸਕ੍ਰਾਈਬ ਕਰਾਉਣ ਨੂੰ ਫਿਰਦੇ ਆ। ਮਾਂ ਚਾਹੇ ਨਾਮ ਆ ਤੇਰਾ ਮਾੜਾ ਮੋਟਾ ਪੇਕ ਲੱਗਿਆ ਹੋਇਆ ਓਏ। ਹਾਂ ਸਕੜਾ ਨਿਆਣੇ ਜਵਾਕ ਨੇ ਇਹਨਾਂ ਨਾਲ ਕੀ ਚੌੜ ਕਰੀ। ਤਾਂ ਹੀ ਮਤਲਬ ਪਤਾ ਕੀ ਗੱਲ ਹੈ ਮਿੱਤਰੋ, ਸ਼ੂਟ ਅਸੀਂ ਵੀਡੀਓ ਕਹਿੰਦੇ ਸ਼ੂਟ ਦਾ ਕੋਈ ਇਤਰਾਜ਼ ਨਹੀਂ ਸੀ ਹਨਾ, ਪਰ ਹਜੇ ਬੱਚੇ ਉਸ ਲੈਵਲ ਤੇ ਮੈਚੁਰ ਨਹੀਂ ਹੋਏ ਵੀ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ, ਕਿਉਂਕਿ ਇਹਨਾਂ ਥੋੜੀ ਨਿਆਣੀ ਮਾਤਾ ਜੀ ਨਿਆਣੀਆਂ ਗੱਲਾਂ ਬਾਤਾਂ ਨੇ ਨਾ। ਤੇ ਅਸੀਂ ਨਹੀਂ ਚਾਹੁੰਦੇ ਨਾ ਕੋਈ ਇਦਾਂ ਦਾ ਕਨਸੈਪਟ ਸ਼ੂਟ ਹੋਵੇ ਜਿਹੜਾ ਇਹਨਾਂ ਨੂੰ ਵੀ ਐਂ ਲੱਗੇ ਵੀ ਅਸੀਂ ਕੀ ਬੋਲੀਏ ਨੇ। ਠੀਕ ਹੈ, ਤੇ ਪੜ੍ਹਿਆ ਲਿਖਿਆ ਕਰੋ, ਉਹ ਗਲਤ ਕੰਮਾਂ ਤੋਂ ਦੂਰ। ਠੀਕ ਹੈ, ਠੀਕ ਹੈ, ਨਸ਼ਾ ਪੱਤਾ ਕਿਸੇ ਬੱਚੇ ਨੇ ਕੁਝ ਨਹੀਂ ਕਰਨਾ ਸੀ, ਬਹੁਤ ਮਾੜੀ ਹੈ।
ਨਾ ਜੀ, ਕਰਦੇ ਨਹੀਂ। ਨਾ ਜੀ, ਮੈਂ ਕਰਦੇ ਨਹੀਂ।
ਸਾਰਿਆਂ ਨੂੰ ਕਿਹਾ ਮੈਂ, ਤੂੰ ਕੱਲਾ ਬੜਾ ਸੀਰੀਅਸ ਲੈ ਲੈਂਦਾ ਨਸ਼ੇ ਪੱਤੇ ਵਾਲੀ ਗੱਲ ਤੇ। ਠੀਕ ਹੈ, ਸਵਾਸਾ ਕਿੱਡਾ ਕਰਦੇ ਮੈਂ ਤੋਂ ਬਣੇ ਬਾਏ ਬਾਏ ਕਰੋ ਫਿਰ ਤਿੰਨ ਤੇ ਸਾਰੇ ਜਣੇ ਜੀ। ਤਿੰਨ ਕਹੂੰਗਾ ਜੇ ਤਿੰਨ, ਇਹਦਾ ਹੱਥ ਮੈਂ ਊਂ ਵੈਸੇ ਕੀਤਾ ਸੀਗਾ। ਇੱਕ ਦੋ ਤਿੰਨ।
Bye bye.
Student mehkma channel ਨੂੰ, ਵੀਡੀਓ ਨੂੰ ਤੇ ਕਮੈਂਟ ਕਰਕੇ ਕੀ ਦੱਸਿਓ
ਲਾਈਕ ਕਰੋ। ਕਿੱਦਾਂ ਲੱਗੀ ਤੁਹਾਨੂੰ?
ਕਿ ਨਸ਼ਾ ਨਹੀਂ ਕਰਨਾ। ਠੀਕ ਹੈ, ਸੋ ਠੀਕ ਹੈ ਮੈਮ, ਬਾਏ ਬਾਏ ਜੀ, ਮਿਲਦੇ ਹਾਂ ਜੀ ਦੁਬਾਰਾ ਆਏ ਸਟੂਡੀਓ 'ਚ। ਠੀਕ ਹੈ ਜੀ, ਓਕੇ, thank you.